ਪਾਠ ਚੌਥਾ, ਆਓ ਖੇਡੀਏ। ਬੱਚਿਓ, ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੀ ਸਾਡੀ ਸ਼ਖਸੀਅਤ ਨੂੰ ਨਿਖਾਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਅਸੀਂ ਖੇਡਾਂਗੇ ਤਾਂ ਸਰੀਰਕ ਰੂਪ ਵਿੱਚ ਤੰਦਰੁਸਤ ਵੀ ਰਵਾਂਗੇ। ਖੇਡਣਾ ਸਭ ਨੂੰ ਚੰਗਾ ਲੱਗਦਾ ਹੈ। ਖੇਡਾਂ ਸਾਨੂੰ ਸਿਹਤਮੰਦ ਬਣਾਉਂਦੀਆਂ ਹਨ। ਖੇਡਾਂ ਸਾਡਾ ਮਨੋਰੰਜਨ ਵੀ ਕਰਦੀਆਂ ਹਨ। ਕੁਝ ਖੇਡਾਂ ਖੇਡਣ ਲਈ ਖੁੱਲ੍ਹੇ ਮੈਦਾਨ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਕ੍ਰਿਕਟ, ਹਾਕੀ ਵਗੈਰਾ, ਅਤੇ ਕੁਝ ਖੇਡਾਂ ਕਮਰੇ ਅੰਦਰ ਖੇਡੀਆਂ ਜਾਂਦੀਆਂ ਹਨ, ਜਿਵੇਂ ਕੈਰਮ ਬੋਰਡ, ਗੀਟੇ। ਆਓ ਖੇਡਾਂ ਬਾਰੇ ਹੋਰ ਜਾਣੀਏ। ਇਹ ਬੱਚੇ ਕੀ ਕਰ ਰਹੇ ਹਨ? ਇਹ ਖੇਡ ਰਹੇ ਹਨ। ਆਓ ਦੇਖੀਏ ਇਹ ਕੀ ਖੇਡ ਰਹੇ ਹਨ। ਪਹਿਚਾਨੋ ਤੇ ਚਿੱਤਰ ਹੇਠਾਂ ਲਿਖੋ। ਇਹ ਲੜਕੀਆਂ ਕਿੱਕਲੀ ਪਾ ਰਹੀਆਂ ਹਨ। ਬੱਚੇ ਗੁੱਲੀ ਡੰਡਾ ਖੇਡ ਰਹੇ ਹਨ। ਬੱਚੀਆਂ ਭੰਡਾ ਭੰਡਾਰੀਆ ਦੀ ਖੇਡ ਖੇਡ ਰਹੀਆਂ ਹਨ। ਇਹ ਬੱਚੇ ਕੋਟਲਾ ਛਪਾਕੀ ਖੇਡ ਰਹੇ ਹਨ। ਗੇਂਦ ਗੀਟੇ, ਪਿੱਠੂ, ਪਿੱਠੂ। ਇਹ ਬੱਚੇ ਪਹੀਆਂ ਨਾਲ ਖੇਡ ਰਹੇ ਹਨ। ਕੀ ਇਹਨਾਂ ਬੱਚਿਆਂ ਵਾਂਗ ਤੁਹਾਨੂੰ ਵੀ ਖੇਡਣਾ ਚੰਗਾ ਲੱਗਦਾ ਹੈ? ਅੱਜ ਆਪਾਂ ਖੇਡਾਂਗੇ। ਪਹਿਲਾਂ ਕੁਝ ਗੱਲਾਂ ਖੇਡਣ ਬਾਰੇ ਕਰ ਲਈਏ। ਕਿਰਿਆ ਇੱਕ, ਹੇਠਾਂ ਕੁਝ ਖੇਡਾਂ ਦੇ ਨਾਮ ਦਿੱਤੇ ਗਏ ਹਨ। ਇਹਨਾਂ ਵਿੱਚੋਂ ਜਿਹੜੀਆਂ ਖੇਡਾਂ ਤੁਸੀਂ ਖੇਡੀਆਂ ਹਨ, ਉਹਨਾਂ ਦੇ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਇਹ ਵੀ ਦੱਸੋ ਕਿ ਇਹ ਖੇਡ ਖੁੱਲ੍ਹੇ ਮੈਦਾਨ ਜਾਂ ਕਮਰੇ ਵਿੱਚ ਕਿੱਥੇ ਖੇਡੀ ਜਾ ਸਕਦੀ ਹੈ। ਸ਼ਤਰੰਜ ਕਮਰੇ ਵਿੱਚ, ਕਬੱਡੀ ਖੁੱਲ੍ਹੇ ਮੈਦਾਨ ਵਿੱਚ, ਲੁਕਣ ਮਿੱਟੀ ਖੁੱਲ੍ਹੇ ਮੈਦਾਨ ਵਿੱਚ, ਕੈਰਮ ਬੋਰਡ ਕਮਰਾ, ਹਾਕੀ ਖੁੱਲ੍ਹਾ ਮੈਦਾਨ, ਗੁੱਲੀ ਡੰਡਾ ਖੁੱਲ੍ਹਾ ਮੈਦਾਨ, ਖੋ ਖੋ ਖੁੱਲ੍ਹਾ ਮੈਦਾਨ। ਬੱਚਿਓ, ਜਿਹੜੀਆਂ ਖੇਡਾਂ ਤੁਸੀਂ ਖੇਡੀਆਂ ਹਨ, ਉਸ ਅੱਗੇ ਸਹੀ ਦਾ ਨਿਸ਼ਾਨ ਲਗਾਓਗੇ। ਕਿਰਿਆ ਦੋ, ਹੁਣ ਤੁਸੀਂ ਆਪਣੀ ਮਨਪਸੰਦ ਖੇਡ ਬਾਰੇ ਹੇਠਾਂ ਲਿਖੋ। ਮੇਰੀ ਮਨਪਸੰਦ ਖੇਡ ਫੁੱਟਬਾਲ ਹੈ। ਇਸ ਵਿੱਚ ਇੱਕ ਟੀਮ ਦੇ ਗਿਆਰਾਂ ਖਿਡਾਰੀ ਹੁੰਦੇ ਹਨ। ਖੇਡਣ ਲਈ ਇੱਕ ਫੁੱਟਬਾਲ ਦੀ ਲੋੜ ਹੁੰਦੀ ਹੈ। ਜਿਹੜੀ ਟੀਮ ਵੱਧ ਗੋਲ ਕਰਦੀ ਹੈ, ਉਹ ਜਿੱਤ ਜਾਂਦੀ ਹੈ।
ਕਿਰਿਆ ਤਿੰਨ, ਆਪਣੇ ਘਰ ਵਿੱਚ ਵੱਡਿਆਂ ਕੋਲੋਂ ਪੁੱਛ ਕੇ ਲਿਖੋ ਕਿ ਉਹ ਆਪਣੇ ਬਚਪਨ ਵਿੱਚ ਕਿਹੜੀਆਂ-ਕਿਹੜੀਆਂ ਖੇਡਾਂ ਖੇਡਦੇ ਸਨ। ਬੱਚਿਓ, ਤੁਸੀਂ ਪੁੱਛ ਕੇ ਲਿਖੋਗੇ। ਵੈਸੇ ਪੁਰਾਤਨ ਖੇਡਾਂ ਹਨ ਖੋ ਖੋ, ਗੁੱਲੀ ਡੰਡਾ, ਬਾਂਦਰ ਕਿੱਲਾ, ਪਿੱਠੂ, ਖਿੱਦੋ ਖੁੰਡੀ, ਲੁਕਣ ਮਿੱਟੀ। ਬੱਚਿਓ, ਕੁਝ ਹੋਰ ਖੇਡਾਂ ਜਿਵੇਂ ਕੋਟਲਾ ਛਪਾਕੀ, ਖੋ ਖੋ, ਊਚ ਨੀਚ, ਕੈਰਮ, ਕਬੱਡੀ ਆਦਿ ਬੱਚਿਓ ਤੁਸੀਂ ਜ਼ਰੂਰ ਹੀ ਖੇਡੀਆਂ ਹੋਣਗੀਆਂ ਜਾਂ ਇਹਨਾਂ ਬਾਰੇ ਸੁਣਿਆ ਹੋਵੇਗਾ। ਅਸੀਂ ਵਿਹਲੇ ਸਮੇਂ ਵਿੱਚ ਖੇਡਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗਤੀਵਿਧੀਆਂ ਕਰਦੇ ਹਾਂ, ਜਿਵੇਂ ਕਿਤਾਬਾਂ ਪੜ੍ਹਨਾ, ਚਿੱਤਰ ਬਣਾਉਣਾ, ਪੌਦਿਆਂ ਦੀ ਦੇਖਭਾਲ ਕਰਨਾ, ਟੀ ਵੀ ਦੇਖਣਾ ਆਦਿ। ਕਿਰਿਆ ਚਾਰ, ਵਿਹਲੇ ਸਮੇਂ ਵਿੱਚ ਤੁਹਾਡੇ ਪਰਿਵਾਰ ਦੇ ਬਾਕੀ ਮੈਂਬਰ ਵੀ ਬਹੁਤ ਸਾਰੇ ਕੰਮ ਕਰਦੇ ਹੋਣਗੇ। ਆਓ ਲਿਖੀਏ ਕੌਣ ਕੀ ਕਰਦਾ ਹੈ। ਬੱਚਿਓ, ਇਸ ਵਿੱਚ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਬਾਰੇ ਲਿਖੋਗੇ ਕਿ ਉਹ ਆਪਣੇ ਵਿਹਲੇ ਸਮੇਂ ਕੀ ਕੀ ਕਰਦੇ ਹਨ। ਯਾਦ ਰੱਖਣ ਯੋਗ ਗੱਲਾਂ। ਖੇਡਾਂ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੀਆਂ ਹਨ। ਕੁਝ ਖੇਡਾਂ ਕਮਰੇ ਅੰਦਰ ਖੇਡੀਆਂ ਜਾਂਦੀਆਂ ਹਨ, ਜਿਵੇਂ ਸ਼ਤਰੰਜ, ਕੈਰਮ ਬੋਰਡ, ਗੀਟੇ ਆਦਿ। ਕੁਝ ਖੇਡਾਂ ਸਿਰਫ ਖੁੱਲ੍ਹੇ ਮੈਦਾਨ ਵਿੱਚ ਖੇਡੀਆਂ ਜਾਂਦੀਆਂ ਹਨ, ਜਿਵੇਂ ਖੋ ਖੋ, ਕਬੱਡੀ, ਹਾਕੀ ਆਦਿ। ਕੁਝ ਖੇਡਾਂ ਖੇਡਣ ਲਈ ਖਿਡਾਰੀਆਂ ਤੋਂ ਇਲਾਵਾ ਕੁਝ ਸਮਾਨ ਦੀ ਵੀ ਜ਼ਰੂਰਤ ਹੁੰਦੀ ਹੈ, ਜਿਵੇਂ ਕ੍ਰਿਕਟ ਖੇਡਣ ਵੇਲੇ ਗੇਂਦ, ਬੈਟ, ਵਿਕਟਾਂ ਆਦਿ। ਪ੍ਰਸ਼ਨ ਇੱਕ, ਤੁਸੀਂ ਵਿਹਲੇ ਸਮੇਂ ਵਿੱਚ ਕੀ ਕਰਦੇ ਹੋ? ਅਸੀਂ ਵਿਹਲੇ ਸਮੇਂ ਵਿੱਚ ਕਹਾਣੀਆਂ ਸੁਣਦੇ ਹਾਂ। ਬੱਚਿਓ, ਇਸ ਵਿੱਚ ਵਿਹਲੇ ਸਮੇਂ ਵਿੱਚ ਆਪਣੇ ਸ਼ੌਂਕ ਬਾਰੇ ਦੱਸ ਸਕਦੇ ਹੋ। ਪ੍ਰਸ਼ਨ ਦੋ, ਤੁਹਾਡੀ ਮਨਪਸੰਦ ਖੇਡ ਕਿਹੜੀ ਹੈ? ਸਾਡੀ ਮਨਪਸੰਦ ਖੇਡ ਕ੍ਰਿਕਟ ਹੈ। ਨੰਬਰ ਤਿੰਨ, ਖਾਲੀ ਥਾਵਾਂ ਭਰੋ। ਊੜਾ, ਖੇਡਾਂ ਸਾਡਾ ਡੈਸ਼ ਕਰਦੀਆਂ ਹਨ। ਮਨੋਰੰਜਨ। ਐੜਾ, ਡੈਸ਼ ਅਸੀਂ ਕਮਰੇ ਵਿੱਚ ਬੈਠ ਕੇ ਖੇਡ ਸਕਦੇ ਹਾਂ। ਗੀਟੇ। ਈੜੀ, ਡੈਸ਼ ਖੇਡਣ ਲਈ ਖੁੱਲ੍ਹੇ ਮੈਦਾਨ ਦੀ ਲੋੜ ਹੁੰਦੀ ਹੈ। ਹਾਕੀ। ਸੱਸਾ, ਖੇਡਾਂ ਸਾਨੂੰ ਡੈਸ਼ ਬਣਾਉਂਦੀਆਂ ਹਨ। ਸਿਹਤਮੰਦ।
ਨੰਬਰ ਚਾਰ, ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਊੜਾ, ਸਾਰੀਆਂ ਖੇਡਾਂ ਖੁੱਲ੍ਹੇ ਮੈਦਾਨ ਵਿੱਚ ਖੇਡੀਆਂ ਜਾਂਦੀਆਂ ਹਨ। ਗਲਤ। ਐੜਾ, ਖੇਡਣ ਨਾਲ ਸਮਾਂ ਖਰਾਬ ਹੁੰਦਾ ਹੈ। ਗਲਤ। ਈੜੀ, ਖੇਡਾਂ ਦੇ ਕੁਝ ਨਿਯਮ ਹੁੰਦੇ ਹਨ। ਸਹੀ। ਸੱਸਾ, ਖੇਡਦੇ ਸਮੇਂ ਲੜਾਈ ਕਰਨਾ ਚੰਗੀ ਗੱਲ ਹੈ। ਗਲਤ। ਨੰਬਰ ਪੰਜ, ਹੇਠਾਂ ਦਿੱਤੇ ਅਨੁਸਾਰ ਸੂਚੀ ਤਿਆਰ ਕਰੋ। ਟੀਮ ਵਿੱਚ ਖੇਡਣ ਵਾਲੀਆਂ ਖੇਡਾਂ: hockey, football, kho kho, kabaddi, cricket. ਇਕੱਲੇ ਖੇਡਣ ਵਾਲੀਆਂ ਖੇਡਾਂ ਜਿਵੇਂ ਬੈਡਮਿੰਟਨ, ਸ਼ਤਰੰਜ, ਦੌੜਾਂ, ਲੰਬੀ ਛਾਲ, ਕੁਸ਼ਤੀ। ਨੰਬਰ ਛੇ, ਦਿਮਾਗੀ ਕਸਰਤ। ਖੁੱਲ੍ਹੇ ਮੈਦਾਨ ਵਿੱਚ ਖੇਡੀਆਂ ਜਾਣ ਵਾਲੀਆਂ ਖੇਡਾਂ ਜਿਵੇਂ hockey, kho kho, football, cricket. ਕਮਰੇ ਵਿੱਚ ਖੇਡੀਆਂ ਜਾਣ ਵਾਲੀਆਂ ਖੇਡਾਂ ਕੈਰਮ ਬੋਰਡ, ਬੈਡਮਿੰਟਨ, ਸ਼ਤਰੰਜ, ਗੀਟੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।